ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਇਸੇ ਤਰ੍ਹਾਂ ਪ੍ਰਮਾਤਮਾ ਬਖਸ਼ਿਸ਼ ਰੱਖੇ, ਸਾਰੇ ਮੇਰੇ ਭੈਣ ਭਰਾ ਠੀਕ ਠਾਕ ਰਹਿਣ, ਤੰਦਰੁਸਤੀਆਂ ਪ੍ਰਮਾਤਮਾ ਬਖਸ਼ਦੇ ਰਹਿਣ ਤੇ ਗੁਰੂ ਮਹਾਰਾਜ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਤਾਂ ਵਾਹਿਗੁਰੂ ਜੀ, ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈ ਗੁਰਬਾਣੀ ਦੇ ਨਾਲ ਕਿਸ ਤਰ੍ਹਾਂ ਜੁੜਿਆ ਜਾ ਸਕਦਾ ਤੇ ਗੁਰਬਾਣੀ ਨਾਲ ਕਿਸ ਤਰ੍ਹਾਂ ਆਪਾਂ ਜੁੜ ਸਕਦੇ ਹਾਂ ਸੌਖੀ ਵਿਧੀ ਦੇ ਨਾਲ ਗ੍ਰਹਿਸਥੀ ਜੀਵਨ ਦੇ ਵਿੱਚ ਆਪਾਂ, ਕਿਉਂਕਿ ਆਪਾਂ ਗ੍ਰਹਿਸਥੀ ਜੀਵਨ ਵੀ ਨਿਭਾਉਣਾ ਹੁੰਦਾ ਹੈਗਾ ਤੇ ਆਪਾਂ ਕਿਸ ਤਰ੍ਹਾਂ ਜੁੜ ਸਕਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ, ਜਾਂ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਇਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਲਿਖ ਕੇ ਹਾਜ਼ਰੀ ਲਵਾਇਆ ਕਰੋ। ਇਸ ਨਾਲ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਤੇ ਵਾਹਿਗੁਰੂ ਕਹਿ ਕੇ ਹਾਜ਼ਰੀ ਜ਼ਰੂਰ ਲਵਾ ਦਿਆ ਕਰੋ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਰੱਖਣ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਹੈ ਵੀ ਗੁਰਬਾਣੀ ਦੇ ਨਾਲ ਆਪਾਂ ਕਿਸ ਤਰ੍ਹਾਂ ਜੁੜ ਸਕਦੇ ਹਾਂ। ਵਾਹਿਗੁਰੂ ਜੀ, ਜੇਕਰ ਪਹਿਲੀ ਗੱਲ ਤਾਂ ਇਹ ਹੈ, ਜੇਕਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਹਨਾ, ਤਾਂ ਹੀ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਹੀ ਆਪਾਂ ਜੁੜ ਸਕਦੇ ਹਾਂ। ਕਈ ਇਨਸਾਨ ਇਹੋ ਜਿਹੇ ਜਿਹੜੇ ਅੰਮ੍ਰਿਤਪਾਨ ਵੀ ਕਰ ਲੈਂਦੇ ਆ ਹਨਾ, ਤੇ ਪਰ ਉਹ ਅੰਦਰੋਂ ਮਨ ਨਾਲ ਤੋਂ ਗੁਰਬਾਣੀ ਨਾਲ ਜੇ ਨਹੀਂ ਜੁੜੇ ਹੁੰਦੇ, ਕਿਉਂਕਿ ਜਦੋਂ ਤੱਕ ਆਪਣੇ ਵਿੱਚ ਹਉਮੈ ਹੰਕਾਰ ਨਹੀਂ ਮਿਟਦਾ, ਆਪਣੇ 'ਚ ਨਿਮਰਤਾ ਨਹੀਂ ਆਉਂਦੀ ਹੈ ਨਾ, ਰਹਿਤ ਮਰਿਆਦਾ ਨਹੀਂ ਆਪਾਂ ਰੱਖ ਸਕਦੇ, ਓਨੇ ਤੱਕ ਆਪਣਾ ਅੰਮ੍ਰਿਤਪਾਨ ਕੀਤੇ ਦਾ ਵੀ ਕੋਈ ਫਾਇਦਾ ਨਹੀਂ। ਤਾਂ ਇਹ ਚੀਜ਼ਾਂ ਆਪਾਂ ਨਾਲ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਆਪਾਂ ਗੁਰਬਾਣੀ ਨਾਲ ਨਹੀਂ ਜੁੜ ਸਕਦੇ ਗੇ। ਪਰਮਾਤਮਾ ਦੀ ਕਿਰਪਾ ਹੋਊਗੀ ਫਿਰ ਹੀ ਆਪਾਂ ਜੁੜਾਂਗੇ। ਤਾਂ ਵਾਹਿਗੁਰੂ ਜੀ, ਕਈ ਸੰਗਤ ਇਹੋ ਜਿਹੀ ਹੁੰਦੀ ਹੈ ਜਿਨ੍ਹਾਂ ਦਾ ਗੁਰੂ ਘਰ ਦੇ ਨਾਲ ਬਿਲਕੁਲ ਘਰ ਨੇੜੇ ਹੁੰਦਾ ਹੈਗਾ, ਗੁਆਂਢ ਵਿੱਚ ਹੁੰਦਾ ਹੈਗਾ, ਬਿਲਕੁਲ ਆਹਮੋ ਸਾਹਮਣੇ ਗੇਟ ਹੁੰਦੇ ਹੈ, ਉਹ ਫਿਰ ਵੀ ਗੁਰੂ ਘਰ ਨਹੀਂ ਜਾ ਸਕਦੇ, ਸੇਵਾ ਨਹੀਂ ਕਰਵਾ ਉੱਥੇ ਨਹੀਂ ਕਰਦੇ ਗੇ, ਕਿਉਂਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨਹੀਂ ਹੁੰਦੀ ਗੀ। ਜਿੰਨੇ ਤੱਕ ਗੁਰੂ ਮਹਾਰਾਜ ਆਪਾਂ ਨੂੰ ਮੱਤ ਨਹੀਂ ਬਖਸ਼ਦੇ ਗੇ, ਉਦੋਂ ਤੱਕ ਆਪਾਂ ਗੁਰੂ ਘਰ ਨਹੀਂ ਜਾ ਸਕਦੇ, ਪਾਠ ਪੂਜਾ ਵੀ ਨਹੀਂ ਕਰ ਸਕਦੇ, ਹੈ ਨਾ। ਜਿੰਨੇ ਤੱਕ ਉਹ ਆਪਾਂ ਨੂੰ ਗੁਰਮਤਿ ਬਖਸ਼ਦੇ ਨਹੀਂ ਗੇ, ਹੈ ਨਾ, ਆਪਾਂ ਨਹੀਂ ਇਹਨਾਂ ਚੀਜ਼ਾਂ ਨਾਲ ਜੁੜ ਸਕਦੇ ਗੇ। ਤਾਂ ਜਿਨ੍ਹਾਂ ਸੰਗਤਾਂ 'ਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਦੇਖੋ ਉਹਨਾਂ ਦੇ ਕਈਆਂ ਦੇ ਘਰ ਕਿੰਨੀ ਦੂਰ ਦੂਰ ਹੁੰਦੇ ਆ, ਫਿਰ ਵੀ ਉਹ ਸਵੇਰੇ ਸ਼ਾਮ ਸੇਵਾ ਕਰਨ ਵੀ ਆਉਂਦੇ ਆ, ਗ੍ਰਹਿਸਥੀ ਜੀਵਨ ਦੇ ਵਿੱਚੋਂ ਟਾਈਮ ਕੱਢ ਕੇ ਗੁਰੂ ਘਰ ਦਰਸ਼ਨ ਕਰਨ ਵੀ ਆਉਂਦੇ ਆ, ਹੈ ਨਾ। ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹਨਾਂ 'ਤੇ।
ਕਈ ਇਨਸਾਨ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੰਮ੍ਰਿਤ ਪਾਨ ਕੀਤਾ, ਫਿਰ ਵੀ ਨਿਤਨੇਮ ਦੇ ਉਹ ਪੱਕੇ ਨਹੀਂ ਹੁੰਦੇ, ਨਿਤਨੇਮ ਨਹੀਂ ਕਰ ਸਕਦੇ, ਤਾਂ ਪਰਮਾਤਮਾ ਦੀ ਉਹਨਾਂ 'ਤੇ ਬਖਸ਼ਿਸ਼ ਨਹੀਂ ਹੁੰਦੀ ਗੀ, ਹੈ ਨਾ। ਤਾਂ ਉਸ ਤਰ੍ਹਾਂ ਪਹਿਲੀ ਗੱਲ ਤਾਂ ਇਹ ਹੈ ਵੀ ਜੇਕਰ ਪਰਮਾਤਮਾ ਦੀ ਬਖਸ਼ਿਸ਼ ਹੈ ਤਾਂ ਹੀ ਆਪਾਂ ਗੁਰੂ ਘਰ ਜਾ ਸਕਦੇ ਹਾਂ, ਤਾਂ ਹੀ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ, ਹੈ ਨਾ। ਤਾਂ ਵਾਹਿਗੁਰੂ ਜੀ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰਸ ਵੀ ਕੀਤੀਆਂ ਸੀਗੀਆਂ ਵੀ ਅਸੀਂ ਪਟਨਾ ਸਾਹਿਬ ਗਏ ਸੀਗੇ। ਅਤੇ ਦੇਖੋ, ਪਟਨਾ ਸਾਹਿਬ ਤੋਂ ਜਦੋਂ ਅਸੀਂ ਵਾਪਸੀ ਸੀਗੀ ਸਾਡੀ, ਤਾਂ ਟ੍ਰੇਨ ਦੇ ਵਿੱਚ ਮੈਨੂੰ ਇੱਕ ਭੈਣ ਮਿਲੀ ਹੈ ਹੈਗੀ, ਉਹ ਹਿੰਦੂ ਧਰਮ ਨਾਲ ਸੰਬੰਧ ਰੱਖਦੀ ਸੀਗੀ ਉਹ। ਤਾਂ ਉਹਦੇ ਨਾਲ ਸਾਡਾ ਕੋਈ ਬਾਣਾ ਪਹਿਰਾਵਾ ਵੇਖ ਕੇ ਉਹਨੇ ਕਿਹਾ ਵੀ ਤੁਸੀਂ ਪਟਨਾ ਸਾਹਿਬ ਗੁਰੂ ਘਰ ਦਰਸ਼ਨ ਕਰਕੇ ਆਏ ਹੋ? ਤਾਂ ਅਸੀਂ ਉਹਨਾਂ ਨੂੰ ਦੱਸਿਆ ਵੀ ਹਾਂਜੀ। ਤਾਂ ਉਹ ਕਹਿੰਦੇ ਨੇ ਵੀ ਮੇਰੀ 32-33 ਸਾਲ ਦੀ ਉਮਰ ਹੋ ਗਈ, ਮੈਂ ਪਟਨਾ ਸਾਹਿਬ ਹੀ ਰਹਿੰਦੀ ਹਾਂ, ਉੱਥੇ ਹੀ ਸ਼ਹਿਰ ਦੇ ਵਿੱਚ। ਅਤੇ ਕਹਿੰਦੀ ਨਾ ਵੀ ਮੈਂ ਅੱਜ ਤੱਕ ਗੁਰੂ ਘਰ ਦੇ ਦਰਸ਼ਨ ਨਹੀਂ ਕੀਤੇ, ਬਿਲਕੁਲ ਵੀ ਨੇੜੇ ਵੀ ਆਸੇ ਪਾਸੇ ਲੰਘ ਵੀ ਜਾਈਦਾ ਹੈਗਾ, ਵੀ ਮੈਂ ਗੁਰੂ ਘਰ ਦੇ ਦਰਸ਼ਨ ਨਹੀਂ ਕੀਤੇ ਗੇ। ਤਾਂ ਵਾਹਿਗੁਰੂ ਜੀ, ਇਹੀ ਗੱਲ ਹੁੰਦੀ ਹੈ ਵੀ ਜੇਕਰ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਫੇਰ ਹੀ ਆਪਾਂ ਉਸ ਲਾਈਨ ਵੱਲ ਲੱਗਦੇ ਹਾਂ, ਹੈ ਨਾ। ਜਿਹੜਾ ਵੀ ਕੋਈ ਭੈਣ ਭਰਾ, ਕੋਈ ਵੀ ਹੈਗਾ ਇਨਸਾਨ, ਕਿਸੇ ਹੋਰ ਗਲਤ ਪਾਸੇ ਲੱਗ ਜਾਂਦਾ, ਕੋਈ ਨਸ਼ੇ ਵੱਲ ਲੱਗ ਜਾਂਦਾ, ਕੋਈ ਗਲਤ ਕੰਮਾਂ ਦੇ ਵਿੱਚ ਪੈ ਜਾਂਦਾ ਹੈਗਾ, ਤਾਂ ਉਹਦੀ ਮੱਤ ਹੀ ਮਾਰੀ ਜਾਂਦੀ ਹੈ, ਕਿਉਂਕਿ ਉਹਦੇ ਕਰਮਾਂ ਦੀ ਕੋਈ ਖੇਡ ਹੁੰਦੀ ਹੈ, ਹੈ ਨਾ। ਅਤੇ ਇਸ ਤਰ੍ਹਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਤੱਕ ਪਰਮਾਤਮਾ ਆਪਣੇ 'ਤੇ ਬਖਸ਼ਿਸ਼ ਨਹੀਂ ਕਰਦੇਗੇ, ਉਦੋਂ ਤੱਕ ਆਪਾਂ ਗੁਰੂ ਘਰ ਨਾਲ ਨਹੀਂ ਜੁੜ ਸਕਦੇ, ਗੁਰਬਾਣੀ ਨਾਲ ਜੁੜ ਨਹੀਂ ਸਕਦੇ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾ ਕੰਮ ਤਾਂ ਤੁਸੀਂ ਇਹ ਕਰਨਾ ਗਾ ਵੀ ਤੁਸੀਂ ਸਭ ਤੋਂ ਪਹਿਲਾਂ ਜਦੋਂ ਗੁਰੂ ਘਰ ਜਾਣਾ ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਅਰਦਾਸ ਕਰਨੀ ਹੈ ਵੀ ਵਾਹਿਗੁਰੂ ਜੀ, ਮੈਨੂੰ ਗੁਰਮਤਿ ਬਖਸ਼ੋ, ਮੈਨੂੰ ਮੱਤ ਬਖਸ਼ੋ, ਗੁਰੂ ਘਰ ਆਉਣ ਦੀ ਮੱਤ ਬਖਸ਼ੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਅਤੇ ਤੁਸੀਂ ਇਹ ਅਰਦਾਸ ਕਰਨੀ ਹੈ ਵੀ ਮੈਨੂੰ ਗੁਰਬਾਣੀ ਦੇ ਨਾਲ ਜੋੜੋ, ਹੈ ਨਾ। ਜਦੋਂ ਤੁਸੀਂ ਇਸ ਤਰ੍ਹਾਂ ਅਰਦਾਸ ਕਰੋਗੇ ਤਾਂ ਤੁਹਾਨੂੰ ਪਰਮਾਤਮਾ ਦੀ ਬਖਸ਼ਿਸ਼ ਜ਼ਰੂਰ ਹੋਊਗੀ, ਪਰਮਾਤਮਾ ਗੁਰਬਾਣੀ ਦੇ ਨਾਲ ਜ਼ਰੂਰ ਜੋੜਨਗੇ, ਹੈ ਨਾ। ਵਾਹਿਗੁਰੂ ਜੀ, ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਵੀ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ। ਜੇ ਤੁਹਾਡੇ ਜੀਵਨ ਦੇ ਵਿੱਚ ਗੁਰਬਾਣੀ ਨਹੀਂ ਹੈ, ਪਾਠ ਪੂਜਾ ਨਹੀਂ ਹੈ, ਤੁਸੀਂ ਗੁਰੂ ਘਰ ਨਹੀਂ ਜਾਂਦੇਗੇ, ਤਾਂ ਸਭ ਤੋਂ ਪਹਿਲਾਂ ਤੁਸੀਂ ਅਰਦਾਸ ਕਰਨੀ ਹੈ, ਹੈ ਨਾ। ਜਾ ਕੇ ਅਰਦਾਸ ਜਦੋਂ ਕਰੋਗੇ ਗੁਰੂ ਘਰ ਜਾ ਕੇ, ਤੁਸੀਂ ਕੋਈ ਦੁਨਿਆਵੀ ਪਦਾਰਥ ਨਹੀਂ ਮੰਗਣਾ, ਜਾ ਕੇ ਤੁਸੀਂ ਗੁਰੂ ਨੂੰ ਹੀ ਮੰਗਣਾ ਵੀ ਵਾਹਿਗੁਰੂ ਜੀ ਗੁਰਮਤਿ ਬਖਸ਼ੋ, ਗੁਰਸਿੱਖੀ ਜੀਵਨ ਬਖਸ਼ੋ, ਪਾਠ ਪੂਜਾ ਬਖਸ਼ੋ, ਹੈ ਨਾ, ਸੇਵਾ ਬਖਸ਼ੋ। ਤਾਂ ਸਭ ਤੋਂ ਪਹਿਲਾਂ ਇਹ ਅਰਦਾਸ ਕਰਨੀ ਹੈ। ਜਦੋਂ ਤੁਹਾਡੀ ਇਹ ਅਰਦਾਸ ਸੁਣੀਗੀ ਤਾਂ ਤੁਸੀਂ ਆਟੋਮੈਟਿਕਲੀ ਪਰਮਾਤਮਾ ਨਾਲ ਜੁੜਦੇ ਜਾਓਗੇ, ਗੁਰਬਾਣੀ ਨਾਲ ਜੁੜਦੇ ਜਾਓਗੇ। ਤਾਂ ਪਹਿਲੀ ਗੱਲ ਤਾਂ ਅਰਦਾਸ ਹੈ, ਫਿਰ ਪਰਮਾਤਮਾ ਦੀ ਤੁਹਾਡੇ 'ਤੇ ਬਖਸ਼ਿਸ਼ ਹੋਊਗੀ ਅਤੇ ਤੁਸੀਂ ਗੁਰਬਾਣੀ ਨਾਲ ਜੁੜੋਗੇ, ਠੀਕ ਹੈ। ਤਾਂ ਦੂਜੀ ਗੱਲ ਜੋ ਆਪਾਂ ਕਰ ਸਕਦੇ ਹਾਂ ਵਾਹਿਗੁਰੂ ਜੀ, ਉਹ ਇਹ ਹੈ ਵੀ ਜੇ ਮੈਂ ਹੁਣ ਤੁਹਾਨੂੰ ਕਹਾਂ ਵੀ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ, ਹੈ ਨਾ, ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ, ਤਾਂ ਵਾਹਿਗੁਰੂ ਜੀ ਜਿਨ੍ਹਾਂ ਨੇ ਬਿਲਕੁਲ ਪਾਠ ਨਹੀਂ ਕੀਤਾ, ਬਿਲਕੁਲ ਗੁਰੂ ਘਰ ਗਏ ਨਹੀਂ, ਕਦੇ ਕਥਾ ਨਹੀਂ ਸੁਣੀ, ਕਦੇ ਪਾਠ ਸਰਵਣ ਨਹੀਂ ਕੀਤਾ ਗਾ, ਹੈ ਨਾ, ਤਾਂ ਉਹਨਾਂ ਲਈ ਇਹ ਗੱਲ ਬਹੁਤ ਔਖੀ ਹੋ ਜਾਂਦੀ ਹੈ। ਕਿਉਂਕਿ ਮੈਂ ਵੀ ਇਹਨਾਂ ਗੱਲਾਂ 'ਚੋਂ ਲੰਘ ਚੁੱਕੀ ਹਾਂ ਨਾ, ਤਾਂ ਕਰਕੇ ਕੁਛ ਆਪਾਂ ਨੂੰ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਹੋ ਜਾਂਦਾ ਹੈਗਾ। ਅਤੇ ਉਹਨਾਂ ਨੂੰ ਨਾ ਇੱਕ ਜਿਵੇਂ ਚੌਪਈ ਸਾਹਿਬ ਦਾ ਪਾਠ ਛੋਟਾ ਹੁੰਦਾ ਜਾਂ ਜਪਜੀ ਸਾਹਿਬ ਦਾ ਪਾਠ ਸਿਰਫ 10-11 ਮਿੰਟ ਦਾ ਹੁੰਦਾ, ਹੈ ਨਾ, ਉਹ ਵੀ ਉਹਨਾਂ ਨੂੰ ਬਹੁਤ ਵੱਡਾ ਲੱਗਦਾ ਗਾ। ਕਿ ਮੇਰੇ ਨਾਲ ਇਹ ਬੀਤੀ ਹੈ ਵੀ ਮੈਂ ਵੀ ਕਿਤੇ ਚੌਪਈ ਸਾਹਿਬ ਦਾ, ਸੋਰੀ, ਜਪਜੀ ਸਾਹਿਬ ਦੇ ਪਾਠ ਕਰਨ ਬਾਰੇ ਸੋਚਣਾ ਤਾਂ ਮੈਨੂੰ ਬੜਾ ਇੱਕ ਪਹਾੜ ਜਿੱਡਾ ਕੰਮ ਲੱਗਦਾ ਸੀਗਾ ਵੀ ਕਿੰਨਾ ਵੱਡਾ ਇਹ ਕੰਮ, ਹੈ ਨਾ। ਤਾਂ ਮੈਂ ਜੇ ਤੁਹਾਡੇ ਨਾਲ ਗੱਲ ਕਰਾਂ ਵੀ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ ਜਪਜੀ ਸਾਹਿਬ ਦਾ, ਤਾਂ ਇਹ ਥੋੜ੍ਹਾ ਜਿਹਾ ਇੱਕ ਔਖਾ ਕੰਮ ਜਦੋਂ ਸਟਾਰਟਿੰਗ 'ਚ ਬਿਲਕੁਲ ਤੁਹਾਡੀ ਜੀਵਨ ਦੇ ਵਿੱਚ ਗੁਰਬਾਣੀ ਬਿਲਕੁਲ ਨਹੀਂ ਹੈਗੀ, ਗੁਰੂ ਘਰ ਤੁਸੀਂ ਨਹੀਂ ਜਾਂਦੇ ਗੇ, ਤਾਂ ਵਾਹਿਗੁਰੂ ਜੀ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਗਾ ਵੀ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਕੰਮ ਕਰ ਰਹੇ ਹੋ, ਹੈ ਨਾ, ਜਦੋਂ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਨਾ ਕੋਈ ਕਥਾ ਲਾ ਲੈਣੀ, ਜਿਵੇਂ ਆਹ ਕਿੰਨੇ ਤਰ੍ਹਾਂ ਦੀ ਕਥਾ ਆਉਂਦੀਆਂ, ਬਾਬਾ ਜੀ ਦੀਆਂ ਸੁਣਾਉਂਦੇ ਹੈ YouTube 'ਤੇ, ਅਤੇ ਕੋਈ ਕਥਾ ਲਾ ਲੈਣੀ, ਕੋਈ ਸਾਖੀ ਲਾ ਲੈਣੀ ਹੈ। ਗੁਰਬਾਣੀ ਬਾਰੇ ਨਹੀਂ ਜੋ ਸੁਣਨਾ ਗਾ, ਪਾਠ ਬਾਰੇ, ਕਿਉਂਕਿ ਤੁਸੀਂ ਜਦੋਂ ਪਾਠ ਦੀਆਂ ਤੁਕਾਂ ਸੁਣੋਗੇ ਨਾ ਤਾਂ ਉਹ ਤੁਹਾਨੂੰ ਸਮਝ ਨਹੀਂ ਆਉਣਗੀਆਂ। ਜਦੋਂ ਤੱਕ ਆਪਾਂ ਉਹਨਾਂ ਨੂੰ ਸਰਵਣ ਨਹੀਂ ਕਰਦੇ ਗੇ, ਰੋਜ਼ ਤੱਕ ਆਪਾਂ ਪੜ੍ਹਦੇ ਨਹੀਂ ਗੇ, ਉਦੋਂ ਤੱਕ ਉਹਨੂੰ ਸਮਝ ਨਹੀਂ ਆਉਂਦੀਆਂ ਗੀਆਂ। ਵਾਹਿਗੁਰੂ ਜੀ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਾਂ, ਠੀਕ ਹੈ, ਵੀ ਮੈਨੂੰ ਵੀ ਜਦੋਂ ਮੈਂ ਬਾਣੀ ਨਹੀਂ ਪੜ੍ਹਦੀ ਸੀ ਤਾਂ ਮੈਨੂੰ ਕੁਛ ਪਤਾ ਹੀ ਲੱਗਦਾ ਸੀਗਾ ਵੀ ਇਹ ਰਹਿਰਾਸ ਦਾ ਪਾਠ ਚੱਲ ਰਿਹਾ ਜਾਂ ਜਪਜੀ ਸਾਹਿਬ ਚੱਲ ਰਿਹਾ ਜਾਂ ਸੁਖਮਨੀ ਸਾਹਿਬ ਚੱਲ ਰਿਹਾ। ਵਾਹਿਗੁਰੂ ਜੀ ਇੱਦਾਂ ਹੁੰਦਾ ਜਦੋਂ ਆਪਾਂ ਪੜ੍ਹਦੇ ਹੀ ਨਹੀਂ, ਜਦੋਂ ਆਪਾਂ ਨੂੰ ਸਰਵਣ ਹੀ ਨਹੀਂ ਕਰ ਰਹੇ, ਆਪਾਂ ਨੂੰ ਕੀ ਪਤਾ ਕਿਹੜੇ ਪਾਠ ਦੀ ਤੁਕ ਹੈ ਇਹ, ਹੈ ਨਾ। ਤਾਂ ਉਹ ਤੁਕਾਂ ਆਪਾਂ ਨੂੰ ਪੜ੍ਹਨੀਆਂ ਵੀ ਔਖੀਆਂ, ਸੁਣਨੀਆਂ ਵੀ ਔਖੀਆਂ ਨੇ, ਸਮਝਣੀਆਂ ਵੀ ਔਖੀਆਂ ਨੇ। ਤਾਂ ਵਾਹਿਗੁਰੂ ਜੀ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਕਿਸੇ ਬਾਬਾ ਜੀ ਦੀ ਕਥਾ ਲਾਉਣੀ ਹੈ ਤੁਸੀਂ ਸਭ ਤੋਂ ਪਹਿਲਾਂ। ਜਦ ਤੁਸੀਂ ਨਾਲ ਨਾਲ ਕੰਮ ਕਰਨਾ ਗਾ, ਇਕੱਲੇ ਬਹਿ ਕੇ ਨਹੀਂ ਕਰਨਾ ਗਾ ਇਹ ਕੰਮ। ਸਭ ਤੋਂ ਪਹਿਲਾਂ ਤੁਸੀਂ ਨਾ ਕੰਮ ਕਰਦੇ ਰਹੋ, ਨਾਲ ਕਥਾ ਲਾ ਲਓ। ਕਥਾ ਦੇ ਵਿੱਚ ਉਹ ਤੁਹਾਨੂੰ ਹੱਡ ਬੀਤੀਆਂ ਸੁਣਾਉਣਗੇ, ਠੀਕ ਹੈ, ਤਾਂ ਸਾਖੀਆਂ ਸੁਣਾਉਣਗੇ, ਉਹ ਆਪਾਂ ਨੂੰ ਵਧੀਆ ਲੱਗਦੀਆਂ, ਆਪਾਂ ਨੂੰ ਸਮਝ ਵੀ ਲੱਗਦੀ ਹੈ ਸਾਰੀ, ਕਿਉਂਕਿ ਉਹ ਇੱਕ ਸਟੋਰੀ ਹੁੰਦੀ ਹੈ, ਹੈ ਨਾ। ਆਪਾਂ ਨੂੰ ਸਾਖੀਆਂ ਸੁਣਾਉਣਗੇ। ਜਦੋਂ ਆਪਾਂ ਸਾਖੀਆਂ ਸੁਣਨੀਆਂ ਸ਼ੁਰੂ ਕਰ ਦਾਂਗੇ, ਨਾਲ ਨਾਲ ਆਪਾਂ ਕੰਮ ਕਰਾਂਗੇ, ਨਾਲ ਨਾਲ ਆਪਾਂ ਸਾਖੀਆਂ ਸੁਣਨੀਆਂ ਸ਼ੁਰੂ ਕਰ ਦਾਂਗੇ, ਤਾਂ ਕੁਛ ਆਪਣਾ ਮਨ ਉੱਧਰ ਨੂੰ ਹੋ ਜਾਂਦਾ ਹੈਗਾ, ਠੀਕ ਹੈ।
ਐਟੋਮੈਟਿਕਲੀ ਤੁਹਾਡਾ ਮਨ ਉੱਧਰ ਨੂੰ ਜਾਊਗਾ। ਤਾਂ ਵਾਹਿਗੁਰੂ ਜੀ ਦੂਜਾ ਕੰਮ ਤੁਸੀਂ ਇਹੀ ਕਰਨਾ, ਠੀਕ ਹੈ। ਤੀਜਾ ਕੰਮ ਤੁਸੀਂ ਇਹ ਕਰਨਾ ਹੈਗਾ ਵੀ ਜਿਵੇਂ ਹੁਣ ਚੁਪਹਿਰਾ ਸਾਹਿਬ ਹੈ, ਹੈ ਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨੇ 'ਤੇ ਜਾ ਚੁਪਹਿਰੇ ਸਾਹਿਬ ਹੁੰਦੇ ਆ, ਅਤੇ ਉਹਨਾਂ ਚੁਪਹਿਰੇ ਸਾਹਿਬ 'ਤੇ ਕਰਕੇ ਵਾਹਿਗੁਰੂ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾ ਸ਼ਹੀਦ ਸਿੰਘ ਬਹੁਤ ਕਰਾਮਾਤਾਂ ਕਰ ਰਹੇ ਆ, ਬਖਸ਼ਿਸ਼ਾਂ ਬਹੁਤ ਕਰਦੇ ਆ ਸੰਗਤਾਂ 'ਤੇ, ਕਿਉਂਕਿ ਸੰਗਤਾਂ ਦੀ ਸ਼ਰਧਾ ਬਹੁਤ ਹੈ, ਭਾਵਨਾ ਬਹੁਤ ਹੈ, ਹੈ ਨਾ। ਤਾਂ ਦੂਜੀ ਗੱਲ, ਤੀਜੀ ਗੱਲ ਤੁਸੀਂ ਇਹ ਕਰਨੀ ਹੈ ਕਿ ਵੀ ਉਹਨਾਂ ਦੀਆਂ ਹੱਡ ਬੀਤੀਆਂ ਬਹੁਤ ਚੈਨਲਾਂ 'ਤੇ ਆਉਂਦੀਆਂ ਨੇ, ਮੇਰੇ ਚੈਨਲ 'ਤੇ ਵੀ ਕੁਛ ਪਾਈਆਂ ਵੀ ਆ, ਮੈਂ ਅੱਗੇ ਤੋਂ ਅੱਗੇ ਜਿਵੇਂ ਵੀ ਟਾਈਮ ਲੱਗਿਆ ਹੈਗਾ, ਹੈ ਨਾ, ਮੈਂ ਅੱਗੇ ਵੀ ਵੀਡੀਓ ਲੈ ਕੇ ਆਉਂਦੀ ਰਹੂੰਗੀ ਹੱਡ ਬੀਤੀਆਂ ਦੀਆਂ, ਚੁਪਹਿਰਾ ਸਾਹਿਬ ਵਾਲੀਆਂ। ਤੂੰ ਹੱਡ ਬੀਤੀਆਂ ਜ਼ਰੂਰ ਸੁਣੋ ਤੁਸੀਂ, ਜਿਹੜੀਆਂ ਉਹ ਹੱਡ ਬੀਤੀਆਂ ਨਾ, ਉਹ ਤੁਹਾਨੂੰ ਜਿਹੜੀਆਂ ਸਾਖੀਆਂ, ਜਿਹੜੀਆਂ ਪੁਰਾਣੇ ਜਨਮ ਦੇ ਵਿੱਚ ਸਾਖੀਆਂ, ਜਿਵੇਂ ਮਰਦਾਨੇ ਦੀ ਸਾਖੀ, ਉਹਨਾਂ ਸਾਖੀਆਂ ਨਾਲ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਗੁਰੂਆਂ ਦੇ ਟਾਈਮ ਜਿਹੜੀਆਂ ਘਟਨਾ ਵਾਪਰੀਆਂ, ਹੈ ਨਾ, ਜਿਹੜੀਆਂ ਕਰਾਮਾਤਾਂ ਹੋਈਆਂ, ਉਹ ਜਿਹੜੀਆਂ ਹੱਡ ਬੀਤੀਆਂ ਨਾ, ਉਹ ਇਹ ਹੱਡ ਬੀਤੀਆਂ ਤੁਹਾਡੇ 'ਤੇ ਉਹਨਾਂ ਨਾਲ ਵੀ ਜ਼ਿਆਦਾ ਪ੍ਰਭਾਵ ਪਾਉਣਗੀਆਂ। ਕਿਉਂ? ਕਿਉਂਕਿ ਜਿਹੜੀਆਂ ਇਹ ਹੱਡ ਬੀਤੀਆਂ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਹੋ ਰਹੀਆਂ ਨੇ, ਆਪਾਂ ਹੁਣ ਦੇ ਟਾਈਮ ਆਪਣੇ ਹੋ ਰਹੀਆਂ। ਕਈ ਵਾਰੀ ਆਪਾਂ ਸੁਣਦੇ ਹਾਂ ਨਾ ਵੀ ਉਹ ਟਾਈਮ ਵਧੀਆ ਸੀ, ਉਹ ਟਾਈਮ ਗੁਰਾਂ ਵਾਲਾ ਸੀਗਾ, ਉਹ ਗੁਰੂਆਂ ਨੇ ਇਸ ਤਰ੍ਹਾਂ ਕੀਤਾ, ਉਸ ਤਰ੍ਹਾਂ ਕੀਤਾ, ਤਾਂ ਕਰਾਮਾਤਾਂ ਹੋਈਆਂ। ਕਈ ਵਾਰ ਕਈਆਂ ਦੇ ਮਾਇੰਡ ਦੇ ਵਿੱਚ ਇਹ ਗੱਲ ਆ ਜਾਂਦੀ ਹੈ, ਹੈ ਨਾ ਵਾਹਿਗੁਰੂ ਜੀ। ਤਾਂ ਵਾਹਿਗੁਰੂ ਜੀ ਜਿਹੜੀਆਂ ਇਹ ਹੱਡ ਬੀਤੀਆਂ ਤੁਸੀਂ ਜ਼ਰੂਰ ਸੁਣੋ, ਇਹਦੇ ਨਾਲ ਇਹਦਾ ਬਹੁਤ ਜ਼ਿਆਦਾ ਪ੍ਰਭਾਵ ਪਊਗਾ ਤੁਹਾਡੇ 'ਤੇ ਇਸ ਗੱਲ ਦਾ, ਅਤੇ ਆਪਣੀ ਸ਼ਰਧਾ ਬਹੁਤ ਵਧੂਗੀ, ਆਪਣਾ ਵੀ ਮਨ ਕਰੂਗਾ। ਜੇ ਕਿਸੇ ਮਨ ਨੇ ਮੰਨ ਲਓ ਪਾ ਲਿਆ ਵੀ ਮੈਂ ਪਹਿਲੇ ਚੁਪਹਿਰਾ ਸਾਹਿਬ 'ਤੇ ਗਈ ਸੀ, ਮੇਰੇ ਨਾਲ ਮੈਂ ਆਹ ਅਰਦਾਸ ਕੀਤੀ, ਮੇਰੀ ਅਰਦਾਸ ਪੂਰੀ ਹੋ ਗਈ, ਤਾਂ ਵਾਹਿਗੁਰੂ ਜੀ ਆਪਣਾ ਵੀ ਵਿਸ਼ਵਾਸ ਬਣਦਾ, ਠੀਕ ਹੈ। ਕਿਉਂਕਿ ਗੁਰੂ ਨੂੰ ਜਦੋਂ ਆਪਾਂ ਪਾਉਣਾ ਨਾ, ਤਾਂ ਇੱਕ ਵਿਸ਼ਵਾਸ, ਸ਼ਰਧਾ ਅਤੇ ਭਾਵਨਾ ਨਾਲ ਹੀ ਆਪਾਂ ਪਾ ਸਕਦੇ ਹਾਂ, ਅਤੇ ਹੋਰ ਜਿੰਨੇ ਮਰਜ਼ੀ ਪਾਠ ਤੁਸੀਂ ਕਰ ਲਓ, ਨਹੀਂ ਪਾ ਸਕਦੇ ਗੇ ਆਪਾਂ ਜਿੰਨੇ ਤੱਕ ਆਪਣੀ ਸ਼ਰਧਾ ਨਹੀਂ ਹੈ, ਵਿਸ਼ਵਾਸ ਨਹੀਂ ਹੈ, ਠੀਕ ਹੈ। ਤਾਂ ਵਾਹਿਗੁਰੂ ਜੀ ਹੱਡ ਬੀਤੀਆਂ ਨਾਲ ਆਪਣਾ ਵਿਸ਼ਵਾਸ ਬਣਦਾ ਹੈਗਾ, ਠੀਕ ਹੈ। ਤਾਂ ਤੀਜੀ ਗੱਲ ਇਹ ਸੀਗੀ। ਚੌਥੀ ਗੱਲ ਇਹ ਹੈ ਵੀ ਵਾਹਿਗੁਰੂ ਜੀ ਜਿਹੜਾ ਵੀ ਤੁਹਾਡੇ ਨੇੜੇ ਗੁਰੂ ਘਰ ਹੈ ਨਾ, ਛੋਟਾ ਵੱਡਾ, ਸਵੇਰੇ ਸ਼ਾਮ ਉੱਥੇ ਜਾਣਾ ਸ਼ੁਰੂ ਕਰ ਦਿਓ, ਠੀਕ ਹੈ। ਸਵੇਰੇ ਜਾਂ ਟਾਈਮ ਨਿਕਲਦਾ ਸਵੇਰੇ, ਭਾਵੇਂ 5 ਮਿੰਟ ਦੀ ਹਾਜ਼ਰੀ ਲਾ ਆਓ, ਸ਼ਾਮ ਨੂੰ ਜਾਣਾ ਸ਼ੁਰੂ ਕਰ ਦਿਓ, ਤਾਂ ਵਾਹਿਗੁਰੂ ਜੀ ਪਰਮਾਤਮਾ ਦੀ ਬਹੁਤ ਬਖਸ਼ਿਸ਼ ਤੁਹਾਡੇ 'ਤੇ ਹੋਊਗੀ। ਕਿਉਂਕਿ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਨਾ, ਤਾਂ ਇੱਕ ਆਪਣੇ ਸ਼ਾਂਤੀ ਮਿਲਦੀ ਹੈ, ਹਿਰਦੇ ਨੂੰ ਸ਼ਾਂਤੀ ਮਿਲਦੀ ਹੈ। ਅਤੇ ਜਦੋਂ ਤੁਹਾਡੇ ਹਿਰਦੇ ਨੂੰ ਸ਼ਾਂਤੀ ਮਿਲਣ ਲੱਗ ਗਈ ਤਾਂ ਤੁਸੀਂ ਸਮਝ ਲਿਓ ਵੀ ਤੁਸੀਂ ਗੁਰੂ ਵੱਲ ਕਦਮ ਪੱਟ ਲਿਆ, ਠੀਕ ਹੈ। ਅਤੇ ਆਪਾਂ ਇੱਕ ਕਦਮ ਪੁੱਟਾਂਗੇ ਅਤੇ ਗੁਰੂ ਨੇ ਆਪਣੇ ਵੱਲ 10 ਕਦਮ ਪੱਟ ਲੈਣੇ ਆ, ਠੀਕ ਹੈ। ਇਸ ਤਰ੍ਹਾਂ ਤੁਸੀਂ ਗੁਰਬਾਣੀ ਦੇ ਨਾਲ ਜੁੜ ਸਕਦੇ ਆ। ਤਾਂ ਕਥਾ ਵੀ ਆਪਾਂ ਸੁਣ ਲਈਆਂ, ਹੱਡ ਬੀਤੀਆਂ ਸੁਣ ਲਈਆਂ। ਵਾਹਿਗੁਰੂ ਜੀ ਪਹਿਲੇ ਕੰਮ ਆਪਣੇ ਉਹ ਆ ਗੁਰੂ ਘਰ ਜਾਣਾ, ਹੈ ਨਾ। ਤਾਂ ਉਸ ਤੋਂ ਬਾਅਦ ਆਪਾਂ ਆਉਣਾ ਪਾਠ ਪੂਜਾ ਵੱਲ, ਠੀਕ ਹੈ। ਪਾਠ ਪੂਜਾ ਦੇਖੋ, ਜੋ ਗੁਰਬਾਣੀ ਦੇ ਵਿੱਚ ਗੁਰੂਆਂ ਦੀਆਂ ਜੋ ਬਾਣੀ ਹੈ ਨਾ, ਬਾਣੀ ਦੇ ਵਿੱਚ ਸਭ ਤੋਂ ਛੋਟਾ ਮੰਤਰ ਹੈ ਮੂਲ ਮੰਤਰ ਦਾ, ਠੀਕ ਹੈ। ਮੂਲ ਮੰਤਰ ਜਿਹੜਾ ਮੂਲ ਹੈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ 1430 ਅੰਗਾਂ ਦਾ, ਠੀਕ ਹੈ। ਤਾਂ ਵਾਹਿਗੁਰੂ ਜੀ ਉਸ ਜਾਪ ਦੇ ਵਿੱਚ ਸ਼ਕਤੀ ਵੀ ਬਹੁਤ ਹੈ, ਤਾਕਤ ਵੀ ਬਹੁਤ ਹੈ। ਜੋ ਤੁਸੀਂ ਸੱਚੇ ਮਨ ਨਾਲ ਅਰਦਾਸ ਕਰਕੇ ਉਸ ਜਾਪ ਕਰੋਗੇ ਨਾ, ਤਾਂ ਤੁਹਾਡਾ ਜ਼ਰੂਰ ਪੂਰਾ ਹੋਊਗਾ। ਤਾਂ ਵਾਹਿਗੁਰੂ ਜੀ ਤੁਸੀਂ ਕਿਸੇ ਕੰਮ ਲਈ ਅਰਦਾਸ ਕਰ ਲੈਣੀ ਹੈ, ਅਰਦਾਸ ਕਰਕੇ ਮੂਲ ਮੰਤਰ ਦਾ ਜਾਪ ਕਰਨਾ ਹੈਗਾ, ਕਿਉਂਕਿ ਉਹ ਬਿਲਕੁਲ ਛੋਟਾ ਜਾਪ ਹੈ, ਹੈ ਨਾ। ਜੇ ਪਹਿਲਾਂ ਤੁਸੀਂ 2 5 ਕਰਨਾ ਸ਼ੁਰੂ ਕਰ ਲਓ, 5 ਤਾਂ ਸਿਰਫ ਮੈਨੂੰ ਲੱਗਦਾ 5 ਮਿੰਟ ਵੀ ਨਹੀਂ ਲੱਗਦੇ ਜੀ, ਹੈ ਨਾ। ਤਾਂ 5 ਮਿੰਟ ਤਾਂ ਆਪਾਂ ਕੱਢ ਸਕਦੇ ਹਾਂ। ਅਤੇ ਮੂਲ ਮੰਤਰ ਦਾ ਜਾਪ ਤਕਰੀਬਨ ਸਭ ਨੂੰ ਯਾਦ ਵੀ ਹੁੰਦਾ ਹੈਗਾ, ਆਪਾਂ ਨੂੰ ਕਲੀਅਰ ਵੀ ਹੁੰਦਾ ਹੈਗਾ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ, ਹੈ ਨਾ। ਤਾਂ ਆਪਾਂ ਨੂੰ ਸਮਝਣਾ ਵੀ ਸੌਖਾ ਹੁੰਦਾ ਹੈਗਾ ਇਹ, ਠੀਕ ਹੈ। ਜਦੋਂ ਵੀ ਆਪਾਂ ਕੋਈ ਵੀ ਆਪਾਂ ਕੰਮ ਕਰੀਏ ਨਾ, ਹੈ ਨਾ, ਜਿਵੇਂ ਆਪਾਂ ਹੁਣ ਮੰਨ ਲਓ ਪੜ੍ਹਨਾ ਸ਼ੁਰੂ ਕਰਦੇ ਹਾਂ ਛੋਟੇ ਹੁੰਦੇ, ਹੈ ਨਾ, ਤਾਂ ਆਪਾਂ ਸੌਖੇ ਤੋਂ ਔਖੇ ਵੱਲ ਜਾਂਦੇ ਹਾਂ ਨਾ, ਠੀਕ ਹੈ। ਜੇ ਮੈਂ ਹੁਣ ਤੁਹਾਨੂੰ ਕਹਿ ਦਾਂ ਵੀ ਸਹਿਜ ਪਾਠ ਤੁਸੀਂ ਸਿੱਖ ਲਓ, ਵਾਹਿਗੁਰੂ ਜੀ ਨਹੀਂ ਹੋਣਾ ਗਾ, ਹੈ ਨਾ। ਅਤੇ ਫਿਰ ਆਪਾਂ ਸੌਖੇ ਤੋਂ ਸ਼ੁਰੂ ਕਰੀਏ, ਹੈ ਨਾ। ਤਾਂ ਵਾਹਿਗੁਰੂ ਜੀ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਗਾ। ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ, ਤੁਹਾਡੀ ਇੱਛਾ ਹੈ, ਤੁਸੀਂ 5 ਵਾਰੀ ਕਰ ਸਕਦੇ ਹੋ, 10 ਵਾਰੀ ਕਰ ਸਕਦੇ ਹੋ, ਅੱਧਾ ਘੰਟਾ ਕਰ ਸਕਦੇ ਹੋ, ਤੁਹਾਡੀ ਇੱਛਾ ਹੈ ਇਹ, ਹੈ ਨਾ। ਸਭ ਤੋਂ ਪਹਿਲਾਂ ਤੁਹਾਡੀ ਇੱਛਾ ਹੈ ਅਰਦਾਸ ਕਰਨੀ, ਸ਼ਰਧਾ ਰੱਖਣੀ ਹੈ ਪੂਰੀ, ਠੀਕ ਹੈ। ਜਦੋਂ ਆਪਾਂ ਵਾਹਿਗੁਰੂ ਦਾ ਨਾਮ ਲਵਾਂਗੇ, ਗੁਰਮੰਤਰ ਦਾ ਜਾਪ ਕਰ ਸਕਦੇ ਹਾਂ, ਹੈ ਨਾ, ਗੁਰਮੰਤਰ ਦਾ ਜਾਪ ਵਾਹਿਗੁਰੂ, ਠੀਕ ਹੈ। ਤਾਂ ਮੂਲ ਮੰਤਰ ਦਾ ਆਪਾਂ ਜਾਪ ਕਰ ਸਕਦੇ ਹਾਂ। ਜਦੋਂ ਆਪਾਂ ਇਹ ਜਾਪ ਕਰਾਂਗੇ ਨਾ, ਤਾਂ ਪਰਮਾਤਮਾ ਨਾਲ ਆਪਣੀ ਬਿਰਤੀ ਜੁੜੂਗੀ ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਆਪਣੇ 'ਤੇ ਕਿਰਪਾ ਹੋਊਗੀ। ਤਾਂ ਮੂਲ ਮੰਤਰ ਦਾ ਜਾਪ ਤੁਸੀਂ ਸ਼ੁਰੂ ਕਰ ਲੈਣਾ ਗਾ, ਹੈ ਨਾ, ਗੁਰਬਾਣੀ ਦੇ ਨਾਲ ਜੁੜਨ ਲਈ। ਤੁਸੀਂ ਆਪਣੀ ਇੱਛਾ ਮੁਤਾਬਕ ਕਰ ਲੈਣਾ 5-10 ਵਾਰੀ, ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ। ਵਾਹਿਗੁਰੂ ਜੀ ਸਭ ਤੋਂ ਪਹਿਲਾਂ 2 ਮਿੰਟ ਦਾ ਟਾਈਮ ਕੱਢੋ, 2 ਤੋਂ ਬਾਅਦ 5 ਮਿੰਟ ਆਪਣੇ ਆਪ ਨਿਕਲਣੇ ਸ਼ੁਰੂ ਹੋ ਜਾਣਗੇ, 5 ਤੋਂ 10 ਮਿੰਟ ਐਟੋਮੈਟਿਕਲੀ ਜਿੱਦਾਂ ਤੁਸੀਂ ਪਰਮਾਤਮਾ ਨਾਲ ਜੁੜਦੇ ਜਾਓਗੇ ਨਾ, ਗੁਰਬਾਣੀ ਨਾਲ ਜੁੜਦੇ ਜਾਓਗੇ, ਤੁਹਾਨੂੰ ਇੱਕ ਆਨੰਦ ਆਉਣਾ ਸ਼ੁਰੂ ਹੋ ਜਾਊਗਾ। ਜਦੋਂ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਆਨੰਦ ਆਉਣਾ ਸ਼ੁਰੂ ਹੋ ਗਿਆ ਨਾ, ਸਮਝ ਲਓ ਤੁਸੀਂ ਪਰਮਾਤਮਾ ਨਾਲ ਜੁੜ ਗਏ ਹੋ, ਤੁਹਾਡੇ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੋ ਗਈ ਹੈ ਬਹੁਤ ਜ਼ਿਆਦਾ, ਹੈ ਨਾ। ਤਾਂ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ। ਤਾਂ ਵਾਹਿਗੁਰੂ ਜੀ ਅਗਲਾ ਕੰਮ ਇਹ ਹੈ ਵੀ ਮੂਲ ਮੰਤਰ ਤੋਂ ਬਾਅਦ ਆਪਾਂ ਚੌਪਈ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਪਾਠ ਵੀ ਸਿਰਫ 2.5-3 ਮਿੰਟ ਦਾ ਪਾਠ ਹੁੰਦਾ ਹੈਗਾ। ਫਿਰ ਤੁਸੀਂ ਉਹ ਪਾਠ ਕਰਨਾ ਸ਼ੁਰੂ ਕਰ ਦਿਓ, ਠੀਕ ਹੈ।
ਤੁਸੀਂ ਇੱਕ ਕਰ ਸਕਦੇ ਹੋ, ਤੁਹਾਡੀ ਇੱਛਾ, ਤੁਸੀਂ ਦੋ ਕਰ ਸਕਦੇ ਹੋ, ਜਿਵੇਂ ਜਿਵੇਂ ਵੀ ਤੁਹਾਡਾ ਧਿਆਨ ਲੱਗਦਾ ਹੈ, ਠੀਕ ਹੈ, ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਚੌਪਈ ਸਾਹਿਬ ਦਾ ਪਾਠ ਕਰਨਾ। ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਜਦੋਂ ਆਪਾਂ ਸ਼ੁਰੂ ਤੋਂ ਪਾਠ ਕਰਨ ਲੱਗਦੇ ਹਾਂ ਨਾ, ਤਾਂ ਇਹ ਨਹੀਂ ਹੁੰਦਾ ਗਾ ਵੀ ਜਦੋਂ ਆਪਾਂ ਪਾਠ ਕਰੀਏ ਆਪਣਾ ਮਨ ਜੁੜ ਜਾਂਦਾ ਗਾ। ਮਨ ਨਹੀਂ ਜੁੜਦਾ ਗਾ, ਮਨ ਨੂੰ ਨਾ ਜੁੜਨ ਦਿਓ। ਮਨ ਦਾ ਕੰਮ ਹੈ ਵੀ ਉਹਨੇ ਅਲੱਗ-ਅਲੱਗ ਫੁਰਨੇ ਕਰੀ ਜਾਣੇ ਆ, ਉਹਨੇ ਕਰੀ ਜਾਣੇ, ਠੀਕ ਹੈ, ਇਹ ਉਹਦਾ ਕੰਮ, ਠੀਕ ਹੈ। ਉਹਨੂੰ ਨਹੀਂ ਜੁੜਦਾ ਕੋਈ ਗੱਲ ਨਹੀਂ, ਕਿਉਂਕਿ ਜੇ ਤੁਸੀਂ ਗੁਰੂ ਮਹਾਰਾਜ ਲਈ 5 ਮਿੰਟ ਦਾ ਟਾਈਮ ਕੱਢ ਕੇ ਬੈਠੇ ਹੋ, 5 ਮਿੰਟ ਦਾ ਟਾਈਮ ਕੱਢ ਕੇ ਜੇਕਰ ਤੁਸੀਂ ਬੈਠੇ ਹੋ ਨਾ ਗੁਰੂ ਮਹਾਰਾਜ ਲਈ, ਤਾਂ ਤੁਹਾਨੂੰ ਉਸ ਦਾ ਫਲ ਜ਼ਰੂਰ ਹੀ ਮਿਲਣਾ, ਬੇਸ਼ੱਕ ਤੁਹਾਡਾ ਮਨ ਨਹੀਂ ਖੜਾ ਹੈਗਾ ਉੱਥੇ, ਠੀਕ ਹੈ। ਤਾਂ ਇਸ ਗੱਲ ਦਾ ਡਰ ਨਹੀਂ ਰੱਖਣਾ ਵੀ ਮੈਨੂੰ ਤਾਂ ਬੁਰੇ ਖਿਆਲ ਆਉਂਦੇ ਆ ਜਾਂ ਮੇਰਾ ਤਾਂ ਮਨ ਹੋਰ ਪਾਸੇ ਸੀਗਾ, ਮੈਂ ਸਾਰਾ ਪਾਠ ਕਰ ਲਿਆ, ਮੇਰਾ ਮਨ ਜੁੜਿਆ ਹੀ ਨਹੀਂ, ਮੈਨੂੰ ਤਾਂ ਹੋਰ ਹੀ ਵਿਚਾਰ ਆ ਗਏ। ਵਾਹਿਗੁਰੂ ਜੀ, ਇਹ ਗਲਤਫਹਿਮੀ, ਇਹ ਤੁਸੀਂ ਆਪਣੇ ਆਪ ਦੇ ਵਿੱਚ ਡਰ ਨਹੀਂ ਰੱਖਣਾ ਕਿਸੇ ਗੱਲ ਦਾ ਵੀ। ਤੁਸੀਂ ਗੁਰਬਾਣੀ ਪੜ੍ਹਦੇ ਜਾਣਾ, ਸੰਗਤ ਕਰਦੇ ਜਾਣਾ। ਤੇ ਅਗਲੀ ਗੱਲ ਇਹ ਹੈ ਵੀ ਵਾਹਿਗੁਰੂ ਜੀ, ਜਦੋਂ ਤੁਸੀਂ ਸੋਚ ਲਿਆ ਵੀ ਮੈਂ ਗੁਰਬਾਣੀ ਦੇ ਨਾਲ ਜੁੜਾਂ, ਤਾਂ ਤੁਸੀਂ ਵਾਹਿਗੁਰੂ ਜੀ ਸੰਗਤ ਕਰਨੀ ਸ਼ੁਰੂ ਕਰ ਦੇਣੀ ਹੈ। ਸੰਗਤ ਕਿਸ ਤਰ੍ਹਾਂ ਕਰਨੀ ਹੈ ਵੀ ਜਿਹੜੀਆਂ ਤੁਸੀਂ ਸਾਖੀਆਂ ਸੁਣੋਗੇ ਨਾ, ਹੈ ਨਾ, ਜਿਹੜੀਆਂ ਤੁਸੀਂ ਸਾਖੀਆਂ ਸੁਣੋਗੇ, ਜਿਹੜਾ ਵੀ ਕੋਈ ਭੈਣ ਭਰਾ ਜਾਂ ਜਿਹਦੇ ਨਾਲ ਵੀ ਤੁਸੀਂ 2 ਮਿੰਟ ਬੈਠਦੇ ਹੋ, ਹਸਬੈਂਡ ਵਾਈਫ ਬੈਠਦੇ ਹੋ, ਮੰਨ ਲਓ ਤੁਸੀਂ ਹਸਬੈਂਡ ਵਾਈਫ ਬੈਠਦੇ ਹੋ ਜਾਂ ਬੱਚਿਆਂ ਨਾਲ ਬੈਠਦੇ ਹੋ ਨਾ, ਜਾਂ ਬੱਚਿਆਂ ਨੂੰ ਸ਼ਾਮ ਨੂੰ ਆਪਾਂ ਬੈਠ ਕੇ ਉਹੀ ਕਥਾ ਸੁਣਾਤੀ, ਠੀਕ ਹੈ, ਉਹ ਕਥਾ ਸੁਣਾਤੀ, ਹਸਬੈਂਡ ਵਾਈਫ ਨਾਲ ਗੱਲ ਕਰ ਲਈ ਵੀ ਮੈਂ ਅੱਜ ਆਹ ਕਥਾ ਸੁਣੀ ਸੀਗੀ, ਬਾਬਾ ਜੀ ਨੇ ਇਸ ਤਰ੍ਹਾਂ ਸੁਣਾਈ, ਜਾਂ ਮੈਂ ਅੱਜ ਆਹ ਹੱਡ ਬੀਤੀ ਸੁਣੀ ਸੀਗੀ, ਉਹਨਾਂ ਨੇ ਇਸ ਤਰ੍ਹਾਂ ਚੁਪਹਿਰਾ ਸਾਹਿਬ ਕੱਟਿਆ, ਇੰਨੀ ਬਾਣੀ ਦਾ ਜਾਪ ਕੀਤਾ, 11 ਜਪਜੀ ਸਾਹਿਬ ਦੇ ਪੜ੍ਹ ਕੇ, ਜੋ ਵੀ ਤੁਸੀਂ ਕਥਾ ਸੁਣੀ ਹੈ ਨਾ, ਉਹਨੂੰ ਸ਼ੇਅਰ ਕਰ ਦਿਓ ਨਾਲ। ਜਦੋਂ ਤੁਸੀਂ ਉਹ ਗੱਲ ਸ਼ੇਅਰ ਕਰਨੀ ਸ਼ੁਰੂ ਕਰ ਦੋਗੇ ਘਰ ਦੇ ਵਿੱਚ, ਠੀਕ ਹੈ, ਜਾਂ ਬਾਹਰ ਕਿਸੇ ਭੈਣ ਭਰਾ ਨਾਲ ਜਦੋਂ ਤੁਸੀਂ ਨਾਲ ਬਹਿੰਦੇ ਹੋ ਨਾ, ਤਾਂ ਉਹ ਤੁਹਾਡੀ ਸੰਗਤ ਹੋ ਜਾਂਦੀ। ਜਦੋਂ ਦੋ ਜਣੇ ਵੀ ਬੈਠ ਕੇ ਗੁਰੂ ਦੀ ਵਡਿਆਈ ਕਰਦੇ ਹੈ ਨਾ, ਕੋਈ ਗੁਰੂ ਦੀ ਗੱਲਬਾਤ ਕਰਦੇ, ਕੋਈ ਕਥਾ ਸੁਣਾਉਂਦੇ ਹੈ ਨਾ, ਉਹ ਇੱਕ ਸੰਗਤ ਹੋ ਜਾਂਦੀ ਹੈ। ਤਾਂ ਵਾਹਿਗੁਰੂ ਜੀ ਉਸ ਤਰ੍ਹਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿਓ, ਮਨਮੁਖਾਂ ਦੀ ਸੰਗਤ ਛੱਡ ਦਿਓ, ਛੱਡਣੀ ਸ਼ੁਰੂ ਕਰ ਦਿਓ। ਕੋਈ ਤੁਹਾਨੂੰ ਆਸੇ-ਪਾਸੇ ਲੱਗਦਾ ਹੈਗਾ ਵੀ ਹਾਂ ਇਹ ਗੁਰੂ ਦੀ ਗੱਲ ਕਰਨ ਵਾਲਾ, ਉਹਦੀ ਸੰਗਤ ਕਰਨੀ ਸ਼ੁਰੂ ਕਰ ਦਿਓ, ਉਹਦੇ ਵਿਚਾਰ ਸੁਣਨੇ ਸ਼ੁਰੂ ਕਰ ਦਿਓ। ਇਸ ਤਰ੍ਹਾਂ ਤੁਸੀਂ ਹੌਲੀ-ਹੌਲੀ ਗੁਰਬਾਣੀ ਦੇ ਨਾਲ ਜੁੜੋਗੇ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਆਪਾਂ ਬਹੁਤ ਸੌਖੇ ਤਰੀਕੇ ਨਾਲ ਗੁਰਬਾਣੀ ਨਾਲ ਜੁੜ ਸਕਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਕੇ ਜੁੜ ਸਕਦੇ ਹਾਂ ਇਸ ਤਰ੍ਹਾਂ। ਤਾਂ ਵਾਹਿਗੁਰੂ ਜੀ ਗੁਰਬਾਣੀ ਨਾਲ ਜੁੜਨ ਲਈ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਲਈ ਉਹਨਾਂ ਨੂੰ ਹੱਡ ਬੀਤੀਆਂ ਸੁਣਾਓ। ਜੋ ਜਦੋਂ ਛੋਟੇ ਬੱਚੇ ਨਾ ਸ਼ਾਮ ਨੂੰ ਆਪਾਂ ਨੂੰ ਰਾਤ ਨੂੰ ਜਦੋਂ ਸੌਣ ਲੱਗਿਆਂ ਉਹ ਆਪਾਂ ਨੂੰ ਕਹਿੰਦੇ ਹੁੰਦੇ ਆ ਜ਼ਰੂਰ ਵੀ ਮੈਨੂੰ ਇੱਕ ਕਹਾਣੀ ਸੁਣਾ ਦਿਓ, ਹੈ ਨਾ, ਜੋ ਉਹ ਕੋਸ਼ਿਸ਼ ਕਰਦੇ ਆ ਆਪਣੇ ਨਾਲ ਗੱਲਬਾਤ ਕਰਨ ਦੀ, ਠੀਕ ਹੈ। ਤਾਂ ਉਹਨਾਂ ਨੂੰ ਜੋ ਤੁਸੀਂ ਕਥਾ ਸੁਣੀ ਹੈ, ਜੋ ਹੱਡ ਬੀਤੀ ਸੁਣੀ ਹੈ, ਉਹ ਉਹਨਾਂ ਨੂੰ ਸੁਣਾਓ।
ਉਹਨਾਂ ਨੂੰ ਉਸ ਤਰ੍ਹਾਂ ਸੁਣਾਓ, ਉਸ ਚੀਜ਼ ਦਾ ਨਾ ਵੀ ਬਹੁਤ ਅਸਰ ਹੁੰਦਾ ਗਾ। ਮੈਂ ਦੇਖੋ, ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਹਾਂ ਆਪਾਂ ਵੀ ਜਦੋਂ ਵੀ ਮੈਂ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਹੱਡ ਬੀਤੀ ਜਾਂ ਕੋਈ ਸਾਖੀ ਸੁਣਾ ਦਿੰਦੀ ਹਾਂ ਨਾ, ਤਾਂ ਜੇ ਉਹਨਾਂ ਨੂੰ ਸੁਣਾ ਦਿੱਤੀ ਵੀ ਕਿਸੇ ਨੇ ਆਹ ਪਾਪ ਕੀਤੇ ਸੀਗੇ, ਕਿਸੇ ਨੇ ਆਹ ਬੁਰਾ ਕਰਮ ਕੀਤਾ, ਉਹਨੂੰ ਇਸ ਤਰ੍ਹਾਂ ਦਾ ਫਲ ਮਿਲਿਆ, ਹੈ ਨਾ, ਤਾਂ ਉਹਨੂੰ ਇਸ ਤਰ੍ਹਾਂ ਦਾ ਉਹਨੂੰ ਨਰਕ ਭੋਗਣਾ ਪਿਆ, ਤਾਂ ਉਹ ਨਾ ਬੜਾ ਇਸ ਗੱਲ ਨੂੰ ਸੋਚਦੇ ਆ, ਹੈ ਨਾ। ਮੇਰੇ ਬੱਚੇ ਛੋਟੇ ਹੀ ਆ, ਉਹ ਇਸ ਗੱਲ ਨੂੰ ਸੋਚਦੇ, ਫਿਰ ਉਹ ਆਪਸ ਵਿੱਚ ਦੋਵੇਂ ਭੈਣ ਭਰਾ ਆਪਸ ਵਿੱਚ ਗੱਲਾਂ ਕਰਦੇ ਆ ਵੀ ਜੇ ਤੂੰ ਮਾੜਾ ਐਂ ਕੀਤਾ ਨਾ, ਜੇ ਤੂੰ ਮੈਨੂੰ ਮਾੜਾ ਕਿਹਾ, ਹੈ ਨਾ, ਤਾਂ ਫਿਰ ਬਾਬਾ ਜੀ ਨੇ ਤੈਨੂੰ ਐਂ ਕਰ ਦੇਣਾ, ਉਹ ਕਰ ਦੇਣਾ, ਇਸ ਤਰ੍ਹਾਂ ਮਤਲਬ ਉਹ ਸੋਚਦੇ ਆ, ਹੈ ਨਾ। ਤਾਂ ਉਹ ਚੀਜ਼ਾਂ ਦਾ ਬੱਚਿਆਂ 'ਤੇ ਬਹੁਤ ਜਲਦੀ ਅਸਰ ਹੁੰਦਾ ਗਾ, ਤਾਂ ਉਹ ਚੀਜ਼ਾਂ ਸੁਣਾਓ ਕਿ ਆਪਣੀ ਸੰਗਤ ਹੋ ਜਾਂਦੀ। ਇਸ ਤਰ੍ਹਾਂ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ। ਵੇਖੋ ਵਾਹਿਗੁਰੂ ਜੀ, ਜੇ ਪਾਠ ਨਹੀਂ ਕਰ ਸਕਦੇ ਤਾਂ ਕਥਾ ਇਸ ਤਰ੍ਹਾਂ ਸੁਣੋ, ਸੁਣਾਓ, ਹੈ ਨਾ। ਇਸ ਤਰ੍ਹਾਂ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ ਬਹੁਤ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਸਭ 'ਤੇ ਕਿਰਪਾ ਕਰਨ, ਸਾਰੇ ਭੈਣ ਭਰਾ ਗੁਰਬਾਣੀ ਨਾਲ ਜੁੜਨ। ਤਾਂ ਵਾਹਿਗੁਰੂ ਜੀ, ਜਦੋਂ ਮੈਂ ਕੋਈ ਇਸ ਤਰ੍ਹਾਂ ਦੀ ਵੀਡੀਓ ਟੌਪਿਕ ਸੋਚਿਆ ਹੁੰਦਾ, ਮੈਂ ਵੀਡੀਓ ਸੋਚੀ ਹੁੰਦੀ ਵੀ 15 ਕੁ ਮਿੰਟ ਦੀ ਬਣਾਉਂਗੀ, ਤੇ ਪਰ ਜਦੋਂ ਇਸ ਤਰ੍ਹਾਂ ਵੀਡੀਓ ਬਣਾਉਣ ਲੱਗ ਜਾਂਦੀ, ਫਿਰ ਮੇਰਾ ਨਾ ਮਨ ਨਹੀਂ ਅੰਦਰੋਂ ਕਰਦਾ ਹਟਣ ਨੂੰ ਵੀ, ਆਨੰਦ ਆਉਂਦਾ ਇਸ ਤਰ੍ਹਾਂ ਦੀਆਂ ਜਿਵੇਂ ਗੱਲਾਂ ਕਰਨ ਨੂੰ। ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੀ ਹਾਂ, ਇਹ ਵੀ ਇੱਕ ਸੰਗਤ ਹੋ ਜਾਂਦੀ ਹੈ, ਹੈ ਨਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਵੀ ਸੰਗਤ ਕਰਨੀ ਸ਼ੁਰੂ ਕਰੋ, ਪਰਮਾਤਮਾ ਤੁਹਾਡੇ 'ਤੇ ਬਖਸ਼ਿਸ਼ ਰੱਖਣਗੇ ਤੇ ਸਾਰੇ ਭੈਣ ਭਰਾ ਗੁਰਬਾਣੀ ਨਾਲ ਜੁੜਨਗੇ। ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਕਿਉਂਕਿ ਆਪਾਂ ਧਰਤੀ 'ਤੇ ਇਹੋ ਕੁਛ ਹੀ ਕਰਨ ਆਏ ਹਾਂ, ਹੈ ਨਾ। ਜਿਹੜੀ ਹੁਣ ਦੀ ਜ਼ਿੰਦਗੀ ਹੈ ਉਹ ਤਾਂ ਲੰਘੀ ਜਾਣੀ ਹੈ। ਕੋਈ ਵਾਧੇ ਘਾਟੇ ਨਾਲ, ਪੈਸੇ ਨਾਲ ਜ਼ਿਆਦਾ ਪਿਆਰ ਨਾ ਕਰੋ, ਲੰਘ ਜਾਣੀ ਹੈ ਇਹ, ਹੈ ਨਾ। ਤਾਂ ਆਪਣਾ ਜਿਹੜਾ ਅਗਲਾ ਜਨਮ ਉਹਨੂੰ ਸਵਾਰੋ, ਗੁਰਬਾਣੀ ਨਾਲ ਵੱਧ ਤੋਂ ਵੱਧ ਜੁੜੋ, ਠੀਕ ਹੈ। ਤੇ ਗੁਰੂ ਘਰ ਜਾਇਆ ਕਰੋ, ਬੱਚਿਆਂ ਨੂੰ ਜੋੜੋ। ਤੇ ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।